ਬਣਾ ਕੇ ਆਪਾਂ ਕਿੱਦਾਂ ਪਾਉਣ ਦੇ ਦੇਖਦੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਅੱਜ ਬਹੁਤ ਦਿਨਾਂ ਬਾਅਦ ਜਿਹੜਾ ਅਸੀਂ ਕੰਮ ਕਰਨ ਦੇ ਸੀ, ਅੱਜ ਸਾਡਾ ਕੰਮ ਅੱਧਿਓਂ ਜ਼ਿਆਦਾ ਪੂਰਾ ਹੋ ਗਿਆ, ਥੋੜਾ ਬਹੁਤਾ ਰਹਿ ਗਿਆ, ਪਰ ਫਿਰ ਵੀ ਅਸੀਂ ਜਿਹੜਾ ਵਾ ਰਸੋਈ ਦਾ ਕੰਮ ਕਮਰਿਆਂ ਦਾ ਕੰਪਲੀਟ ਹੋ ਗਿਆ ਸਾਡਾ। ਤੇ ਅੱਜ ਅਸੀਂ ਆਪਣੀ ਨਵੀਂ ਰਸੋਈ ਦੇ ਵਿੱਚ ਪਹਿਲੀ ਵਾਰ ਜਿਹੜਾ ਅੱਗ ਬਾਲਣ ਜਾ ਰਹੇ ਹਾਂ, ਤੇ ਉਹਦੇ ਲਈ ਅਸੀਂ ਸਭ ਸੌਦਾ ਸਾਦਾ ਜਿਹੜਾ ਲਿਆ ਕੇ ਰੱਖਿਆ। ਸੌਦਾ ਵੀ ਅਸੀਂ ਡੱਬਿਆਂ 'ਚ ਨਹੀਂ ਪਾਇਆ, ਕਿਉਂਕਿ ਅਸੀਂ ਸੋਚਿਆ ਕਿ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਕੜਾਹ ਬਣਾਵਾਂਗੇ, ਕਿਉਂਕਿ ਮਿੱਠੇ ਨਾਲ ਕਰਦੇ ਹਾਂ ਇਹਦੀ ਸ਼ੁਰੂਆਤ, ਤਾਂ ਕਿ ਹਮੇਸ਼ਾ ਸਾਡੀ ਰਸੋਈ ਜਿਹੜੀ ਆ ਮਿੱਠੀ ਮਿੱਠੀ ਰਵੇ ਤੇ ਨਾਲੇ ਰਸੋਈ ਦੇ ਵਿੱਚ ਹਮੇਸ਼ਾ ਰੱਬ ਦਾ ਜਿਹੜਾ ਲੰਗਰ ਆ ਸਾਡੇ ਘਰ ਚੱਲਦਾ ਰਵੇ, ਪਰਮਾਤਮਾ ਕਿਸੇ ਚੀਜ਼ ਦੀ ਕਮੀ ਨਾ ਛੱਡੇ। ਉਹਦਾ ਸ਼ੁਕਰ ਹੈ, ਉਹਦਾ ਸ਼ੁਕਰਾਨਾ ਵਾ ਸੌ ਸੌ ਵਾਰ। ਤੇ ਆਪਾਂ ਲੱਗੇ ਆ, ਚਲੋ ਜੀ, ਅੱਗ ਬਾਲਣ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਅੱਗ ਬਾਲਦੇ ਹਾਂ।
ਇੱਧਰ ਆਪਾਂ ਘਿਓ ਲੈ ਲਿਆ ਵਾ, ਦੇਸੀ ਘਿਓ ਲਿਆ, ਆਟਾ ਲੈ ਲਿਆ ਵਾ, ਚੀਨੀ ਲੈ ਲਈ ਆ, ਪਾਣੀ ਰੱਖ ਲਿਆ ਵਾ ਤੇ ਆਪਾਂ ਅੱਗ ਬਾਲ ਲਈ ਆ। ਤੇ ਬਸ ਬੱਚਿਆਂ ਦੀ ਪਸੰਦ ਸੀ ਕਿ ਬੱਚੇ ਕਹਿੰਦੇ ਸੀ ਕਿ ਸਾਨੂੰ ਨਾ ਕੜਾਹ ਖਾਣਾ ਵਾ ਤੇ ਆਟੇ ਦਾ ਕੜਾਹ ਖਾਣਾ ਵਾ। ਤੇ ਜਦੋਂ ਅਸੀਂ ਰਸੋਈ ਦਾ ਜਿਹੜਾ ਵਾ ਉਦਘਾਟਨ ਕਰਾਂਗੇ ਨਾ, ਤੇ ਅਸੀਂ ਸਭ ਤੋਂ ਪਹਿਲਾਂ ਕੜਾਹ ਬਣਾਵਾਂਗੇ। ਤੇ ਅੱਜ ਆਪਣੀ ਰਸੋਈ ਦਾ ਉਦਘਾਟਨ ਹੋਣ ਲੱਗਾ। ਇੱਕ ਮਹੀਨਾ, ਬਾਰਾਂ ਤਰੀਕ ਨੂੰ ਸ਼ੁਰੂ ਹੋਇਆ, ਅੱਜ ਬਾਰਾਂ ਤਰੀਕ ਆ, ਇੱਕ ਮਹੀਨੇ ਬਾਅਦ ਅਸੀਂ ਆਪਣੀ ਰਸੋਈ 'ਚ ਵੜੇ ਆ। ਉਸ ਤੋਂ ਪਹਿਲਾਂ ਅਸੀਂ ਕਦੇ ਇੱਧਰ ਕਦੇ ਇੱਧਰ ਟਾਈਮ ਬਹੁਤ ਪਾਸ ਕੀਤਾ, ਪਰ ਅੱਜ ਕੰਪਲੀਟ ਹੈ ਸਾਡੀ ਰਸੋਈ। ਬਾਕੀ ਬਹੁਤ ਜਣਿਆਂ ਦਾ ਇਹ ਸਵਾਲ ਹੋਊਗੇ ਕਿ ਤੁਹਾਡਾ ਫਲਾਨੀ ਚੀਜ਼ ਇੱਥੇ ਪਈ ਸੀ, ਉੱਥੇ ਆ ਨਹੀਂ ਜਚਣ ਦਿਆ, ਇੱਥੇ ਆ ਹੀ। ਪਰ ਅਸੀਂ ਕਵਾਂਗੇ ਕਿ ਸਾਡੇ ਕੋਲ ਹਜੇ ਅਸੀਂ ਸਿਰਫ ਰਸੋਈ ਵਿੱਚ ਪੈਰ ਧਰਾਵਾ ਕਰਨ ਦੇ ਹਾਂ ਹਜੇ, ਬਾਕੀ ਸਾਰਾ ਕੁਝ ਅਸੀਂ ਡਿਸਾਈਡ ਨਹੀਂ ਕੀਤਾ ਕਿਹੜੀ ਚੀਜ਼ ਕਿੱਥੇ ਰੱਖਣੀ ਆ। ਅਸੀਂ ਬਾਹਰ- ਬਾਹਰੋਂ ਤੋਂ ਤੋਂ ਸਮਾਨ ਅੰਦਰ ਰੱਖ ਲਿਆ ਵਾ। ਤੇ ਜਿਹੜੇ ਕਹਿਣ ਵਾਲੇ ਉਹ ਥੋੜਾ ਜਿਹਾ ਸਾਨੂੰ ਮਾਫ ਕਰ ਦੇਣ, ਕਿਉਂਕਿ ਬਹੁਤ ਅਜੇ ਖਲਾਰਾ ਪਿਆ ਵਾ। ਜਿੱਦਾਂ ਜਿੱਦਾਂ ਸਮਾਨ ਆਉਂਦਿਆ ਅਸੀਂ ਰੱਖਣ ਦੇ ਆ। ਤੇ ਜੇ ਕਬੜ ਕੁਬੜ ਕੁਛ ਨਹੀਂ ਬਣਿਆ, ਜਦੋਂ ਬਣੂਗੇ ਸਾਰਾ ਅੰਦਰ ਚਲ ਜੂਗਾ। ਤੇ ਜੇ ਲੱਕੜੀ ਦਾ ਕੰਮ ਬਾਕੀ ਆ। ਪਾਤਾ ਆਪਾਂ ਘਿਓ, ਘਿਓ ਗਰਮ ਜਿਹੜਾ ਆਪਣਾ ਫਰਾਈ ਪੈਨ ਤੇ ਗਰਮ ਹੋ ਹੀ ਗਿਆ, ਇਹਨੂੰ ਪਾ ਦਈਏ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ ਸਤਨਾਮ। ਕੜਾਈਆਂ ਨਾ ਇੱਧਰ ਉੱਧਰ ਹੋਈਆਂ ਨਾ, ਵਿੱਚ ਕਿਸੇ ਚ ਤੇਲ ਹੈ ਤੇ ਮੈਂ ਚੱਲ ਫਰਾਈ ਪੈਨ 'ਚ ਬਣਾ ਦਿੰਦੀ ਹਾਂ। ਇੱਕ ਕੜਾਈ ਲੱਭੀ ਨਹੀਂ ਵਿੱਚੋਂ, ਲੱਗਦਾ ਥੱਲੇ ਦੱਬੀ ਦੁੱਬੀ ਗਈ ਕਿਤੇ। ਚਲੋ ਥੋੜੀ ਦੇਰ ਲਈ ਹੁਣ ਬੰਦ ਕਰ ਦਿਓ। ਆਟਾ ਗਿਆ ਭੁੱਜ ਚੰਗੀ ਤਰ੍ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਪਾਣੀ ਪਾਵਾਂਗੇ, ਫਿਰ ਪਾਵਾਂਗੇ ਆਪਾਂ ਇਹ 'ਚ ਖੰਡ। ਤੇ ਆਪਾਂ ਇੱਥੇ ਖੰਡ ਹੀ ਪਾਉਣੀ ਆ, ਸਾਰਾ ਕੁਝ ਰੱਖਿਆ ਵਾ। ਤੇ ਘੱਟ ਪਾਉਣਾ ਬੇਟਾ, ਜ਼ਿਆਦਾ ਨਹੀਂ ਪਾਉਂਦਾ। ਲਾਲ ਲਾਲ ਹੋ ਗਿਆ। ਬੰਦ ਕਰਨਾ।
ਦੇਖ।
ਚਲ, ਵਧਾਈਆਂ।
ਤੁਹਾਨੂੰ ਸਵਾ ਵਧਾਈ ਦਿੱਤੀ। ਆਹ ਦੇਖੋ ਸਾਡੇ ਕਰੇਲੇ। ਆ ਸਾਡੇ ਕਰੇਲਿਆਂ ਦੀ ਵੱਲ, ਕਰੇਲੇ ਆ, ਅਮਰੂਦ, ਕਰੀਆ ਪੱਤਾ। ਤੇ ਇੱਧਰ ਨਾ ਵੇਖੋ ਕਿੱਦਾਂ ਖਲਾਰਾ ਪਿਆ, ਡੱਬੇ ਡੁੱਬੇ ਇੱਧਰ, ਬਾਪ ਰੇ ਬਾਪ, ਕੀ ਕੀ ਕੱਪੜੇ ਕੱਢੇ ਆ, ਚੁੱਲ੍ਹਾ ਚੱਲਾ, ਇੱਧਰ ਚੌਂਕਾ, ਇੱਧਰ ਆਪਾਂ ਚੌਂਕਾ ਬਣਾਇਆ। ਦੇਖੋ, ਇਹ ਸਾਡਾ ਹੁਣ ਹੋਊਗਾ ਚੌਂਕਾ, ਚੁੱਲ੍ਹਾ ਚੌਂਕਾ। ਚੁੱਲ੍ਹਾ ਆਪਾਂ ਕੱਢ ਕੇ ਇੱਧਰ ਬਾਹਰ ਰੱਖਤਾ, ਚੌਂਕਾ ਬਣਾਤਾ, ਘੜਾ, ਕੁੰਡਾ ਡੰਡਾ ਸਭ ਵਿੱਚ ਰਹੂਗਾ। ਇੱਧਰ ਸਮਾਨ ਸਮੂਨ ਅਜੇ ਇੱਦਾਂ ਹੀ ਖਿਲਰਿਆ, ਬੱਦ ਗੱਦੇ ਕਵਰ ਛਾੜ ਧੋਣੇ ਇਹਨਾਂ ਦੇ। ਬਾਕੀ ਇੱਧਰ ਇੱਦਾਂ ਹੀ ਖਲਾਰਾ ਖਲੂਰਾ ਪਿਆ ਵਾ ਸਾਰੇ ਬੰਨੇ। ਹੂੰ ਲਾਈਟ ਵਗੈਰਾ ਜੇ ਟੰਗਤੀ ਆ, ਅਜੇ ਮਿਸਤਰੀ ਦਾ ਕੰਮ ਹੁੰਦਿਆ ਬਿਜਲੀ ਦਾ। ਹਾਂ, ਲਗਾਉਂਦੇ ਉਹ ਮਿਸਤਰੀ ਕਿਹਾ ਨਾ ਸਮਾਨ ਲੈਣ ਆਉਂਦਾ ਤੇ ਲਗਾਉਂਦਾ ਵਾ। ਇੱਧਰ ਨਵਦੀਪ ਦਾ ਬੈੱਡ ਰੱਖਤਾ ਵਾ, ਬਾਕੀ ਅਜੇ ਸਜਾਉਣਾ ਸਾਰਾ ਰੂਮ। ਆ ਦੇਖੋ ਵੰਸ਼, ਇਹ ਰਾਤ ਦਾ ਨਹਾਤਾ ਵਾ, ਰਾਤ ਸ਼ਨੀਵਾਰ ਰਾਤ ਦਾ ਨਹਾਤਾ ਵਾ ਕੋਈ ਸੱਤ ਵਜੇ ਦਾ, ਅਜੇ ਤੱਕ ਵਿਚਾਰੇ ਨੇ ਸਿਰ ਨਹੀਂ ਵਾਹਿਆ। ਕੰਮ ਪਤਾ ਕਿੰਨਾ ਕਰਨ ਦਿਆ, ਸਾਰਾ ਆਹ ਕੰਮ ਇਹੋ ਹੀ ਕਰਨ ਦਿਆ। ਆ ਕੰਮ ਆ ਚਾਦਰ ਇਕੱਠੀ ਕਰਨੀ ਇੱਧਰ ਉੱਧਰ, ਖਾਲੀ ਟੀਵੀ ਵੇਖਣਾ। ਆ ਵੇਖੋ ਅਜੇ ਇੱਧਰ ਕਿੰਨਾ ਖਲਾਰ ਆ, ਕਿਉਂਕਿ ਸਮਾਨ ਅੰਦਰ ਰੱਖਿਆ ਵਾ, ਅਜੇ ਕੋਈ ਸੈੱਟ ਸੁੱਟ ਨਹੀਂ ਕੀਤਾ ਵਾ। ਤੇ ਇਹ ਮੂੰਹ ਢੱਕਣ ਦੀ ਲੋੜ ਨਹੀਂ ਬਾਬੂ, ਤੁਸੀਂ ਤੇ ਕੰਮ ਹੀ ਬੜਾ ਕਰਨ ਦੇ ਆ, ਇੰਨਾ ਕੰਮ ਕਰਨ ਦਾ ਆ ਕਿ ਸਿਰ ਨਹੀਂ ਵਾਹ ਸਕਣ ਦਾ ਸਵੇਰ ਦੇ ਵਿਚਾਰੇ, ਹਨਾ? ਸ਼ਾਬਾਸ਼, ਬੱਲੇ ਜਮਾਨਾ। ਬੰਦ ਕਰਦਾ ਬੱਤੀ।
ਹਾਂਜੀ।
ਤੇ ਹਜੇ ਤੇ ਬਹੁਤ ਖਲਾਰ ਆ, ਹਜੇ ਖਲਾਰ ਹੀ ਖਲਾਰ ਆ, ਖਲਾਰ ਹੀ ਖਲਾਰ ਆ। ਭੈਣ ਜੀ, ਜੇ ਤਾਂ ਕੱਚ ਤੁਸੀਂ ਦੇਤਾ ਨਾ, ਇਹ ਤੁਹਾਡਾ ਕੱਚ ਪੂਰਾ ਪੂਰਾ ਹੀ ਹੈ ਤੇ ਡਿੱਗ ਜਾਣਾ ਵਾ, ਕਿਉਂਕਿ ਬਾਬਾ ਜੀ ਦਾ ਸਥਾਨ ਜਿਹੜਾ ਬਣਾਇਆ ਨਾ, ਉੱਥੇ ਆ ਕੱਚ ਲਾਇਆ ਵਾ ਤੇ ਇਹ ਕੱਚ ਉਦੋਂ ਦਾ ਲਾ ਕੇ ਰੱਖਿਆ, ਅੱਜ ਧੋ ਧਾ ਕੇ ਰੱਖ ਲਿਆ। ਅੱਜ ਅਸੀਂ ਜਿੱਥੇ ਲਗਾਉਣਾ ਮਿਸਤਰੀ ਨੇ ਆ ਕੇ ਲਗਾਇਆ ਨਹੀਂ, ਤੇ ਅੱਜ ਫਿਰ ਅਸੀਂ ਜੋਤ ਜਗਾਉਣੀ ਸੀ ਤੇ ਅੱਜ ਅਸੀਂ ਜਿਹੜੀ ਆ ਰਸੋਈ 'ਚ ਜੋਤ ਜਗਾ ਲਈ, ਕਿਉਂਕਿ ਅੱਜ ਐਤਵਾਰ ਹੀ ਸ਼ਹੀਦੀ ਸ਼ਹੀਦਾਂ ਦਾ ਦਿਨ ਸੀ। ਤੇ ਉਹ ਜਿਹੜਾ ਸਾਡਾ ਵਾ ਨਾ, ਇਹ ਸਭ ਤੋਂ ਸਾਡਾ ਪੁਰਾਣਾ ਜਿਹੜਾ ਦੁਕਾਨ ਦੇ ਵਿੱਚ ਅਸੀਂ ਇਹ ਵਾਲਾ ਰੱਖਿਆ ਹੁੰਦਾ ਸੀ, ਤੇ ਉਹਦੇ ਲਈ ਨਾ ਅਸੀਂ ਕਦੀ ਇਹਨੂੰ ਫਿਰ ਕਦੇ ਸੁੱਟਿਆ ਹੀ ਨਹੀਂ। ਇਹਦੇ ਵਿੱਚ ਅਸੀਂ ਜਦੋਂ ਦੀਵਾਲੀ ਹੁੰਦੀ ਉਦੋਂ ਅਸੀਂ ਇਸ ਦੀਵਾਲੀ ਘਰ ਇਹਦੇ ਵਿੱਚ ਪੂਜਾ ਕਰ ਲੈਂਦੇ ਹਾਂ। ਅੱਗੋਂ ਪਿੱਛੋਂ ਵੀ ਜਿਹੜੀਆਂ ਜਿੱਦਾਂ ਕੋਈ ਅਗਰਬੱਤੀਆਂ ਹੋਈਆਂ, ਇਹੋ ਜਿਹੇ ਸਮਾਨ ਜਿਹੜੇ ਨੇ ਇੱਥੇ ਰੱਖ ਲਈਦੇ ਆ। ਤੇ ਇਹਨੂੰ ਵੀ ਕੱਚ ਦੇ ਲਾਗੇ ਇੱਕ ਜਗ੍ਹਾ ਅਸੀਂ ਸੈੱਟ ਕਰਾਂਗੇ, ਜੇ ਕੋਈ ਸੈੱਟ ਨਹੀਂ ਹੋਇਆ। ਇੱਧਰ ਸਾਡਾ ਸਮਾਨ ਲਿਆਂਦਾ ਪਿਆ ਹੋਇਆ ਵਾ ਤੇ ਬਾਕੀ ਡੱਬੇ ਵੀ ਹਜੇ ਜਿਹੜੇ ਕੁਛ ਧੋਣ ਵਾਲੇ ਆ, ਕੁਛ ਡੱਬੇ ਜਿਹੜੇ ਸਾਡੇ ਹੋਰ ਸਾਨੂੰ ਨਵੇਂ ਲਿਆਉਣੇ ਪਊਗੇ, ਜਿਹੜੇ ਇੱਧਰ ਉੱਧਰ ਹੋ ਕੇ ਨਾ ਮੀਂਹ ਮੂੰਹਾਂ ਨਾਲ ਖਰਾਬ ਹੋ ਗਏ, ਕਿਉਂਕਿ ਪੂਰਾ ਇੱਕ ਮਹੀਨਾ ਜਿਹੜਾ ਸਮਾਨ ਸਾਡਾ ਬਾਹਰ ਰਿਹਾ। ਤੇ ਬਾਕੀ ਹੋਰ ਵੀ ਦੇਖ ਸਕਦੇ ਆ ਕਿਸ ਤਰ੍ਹਾਂ ਸਾਡੀ ਹਾਲਤ ਹੋਈ ਪਈ ਆ। ਪਤਾ ਲੱਗਦਾ ਵਾ ਕਿ ਅਸੀਂ ਬਹੁਤ ਜਿਹੜਾ ਇੱਕ ਮਹੀਨੇ ਤੋਂ ਜਿਹੜਾ ਬੜਾ ਕੰਮ ਕੀਤਾ ਧੁੱਪੇ ਛਾਵੇਂ ਰਹਿ ਰੂ ਕੇ, ਤੇ ਉਹਦੇ ਚੱਲਦਿਆਂ ਸਾਡਾ ਜਿਹੜਾ ਵਾ ਨਾ ਸਾਰਾ ਕੁਛ ਇੱਕਦਮ ਮਤਲਬ ਕਿ ਉਹ ਹੋ ਗਿਆ ਵਾ। ਤੇ ਹਜੇ ਵੀ ਸਮਾਨ ਜਿਹੜੇ ਬਹੁਤ ਆ, ਉੱਪਰ ਵੀ ਕਮਰੇ ਦੇ ਵਿੱਚ ਸਾਰੀ ਜਗ੍ਹਾ ਜਿਹੜਾ ਸਮਾਨ ਖਿਲਰਿਆ ਹੋਇਆ। ਮੈਨੂੰ ਲੱਗਦਾ ਇਹਨੂੰ ਸਾਨੂੰ ਸੈੱਟ ਕਰਦਿਆਂ ਕਰਦਿਆਂ ਅੱਜ ਬਾਰਾਂ ਤਰੀਕ ਆ ਤੇ ਪੰਦਰਾਂ ਤੋਂ ਸੋਲਾਂ ਤਰੀਕ ਹੋ ਜੂਗੀ, ਤੇ ਫਿਰ ਦੀਵਾਲੀ ਆ ਇੱਕੀ ਤਰੀਕ ਦੀ, ਧਨਤੇਰਸ ਵਾ ਉੱਨੀ ਤਰੀਕ ਦਾ, ਤੇ ਆਪਾਂ ਧਨਤੇਰਸ ਤੋਂ ਦੋ ਦੋ ਦਿਨ ਪਹਿਲਾਂ ਵਿਹਲੇ ਹੋ ਜਾਂਗੇ। ਕੋਸ਼ਿਸ਼।